ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਅਧੀਨ ਪਿੰਡ ਚੀਮਾ ਖੁੱਡੀ ਦੇ ਸਰਪੰਚ ਜੁਗਰਾਜ ਸਿੰਘ ਨੂੰ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਗਿਆ। ਤੇ ਜੁਗਰਾਜ ਸਿੰਘ ਆਪਣੇ ਘਰ ਦੇ ਵਿੱਚ ਬਣੇ ਮੈਡੀਕਲ ਸਟੋਰ ਤੇ ਬੈਠਾ ਹੋਇਆ ਸੀ ਕਿ ਦੋ ਨੌਜਵਾਨ ਆਉਂਦੇ ਨੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਮੁੰਡਿਆਂ ਨੇ ਕਿਹਾ ਕਿ ਸਾਨੂੰ ਕਿਤੇ ਗੱਡੀ ਚਾਹੀਦੀ ਹੈ, ਗੱਡੀ ਦਿਖਾਓ। ਜੇ ਦਿਖਾਉਣ ਵਾਸਤੇ ਸਰਪੰਚ ਗਿਆ ਤਾਂ ਇੱਕ ਨੌਜਵਾਨ ਨੇ ਗੋਲੀ ਚਲਾ ਦਿੱਤੀ ਹੈ, ਜਿਸ ਦੇ ਚੱਲਦਿਆਂ ਜਿਹੜੀ ਗੋਲੀ ਹੈ ਉਹ ਦਿਲ ਦੇ ਵਿੱਚ ਜਾ ਵੱਜੀ ਹੈ। ਹਾਲਾਂਕਿ ਸਰਪੰਚ ਨੂੰ ਤੁਰੰਤ ਹੀ ਹਸਪਤਾਲ ਲਿਆਂਦਾ ਗਿਆ, ਬਟਾਲਾ ਦੇ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਪਰ ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ। ਦੱਸ ਦਈਏ ਕਿ ਹੁਣ ਪੋਸਟਮਾਰਟਮ ਤੋਂ ਬਾਅਦ ਭਲਕੇ ਜਿਹੜੀ ਹੈ ਮ੍ਰਿਤਕ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਉਧਰ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਇਸ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ।
ਨਿਰਮਲ ਸਿੰਘ।
ਜਿਹਨੇ ਡੈਥ ਹੋਈ, ਕੀ ਲੱਗਦਾ ਤੁਹਾਡੇ?
ਛੋਟੇ ਬ੍ਰਦਰ।
ਕਿਸ ਤਰ੍ਹਾਂ ਡੈਥ ਹੋਈ ਇਹਨਾਂ ਦੀ?
ਦੋ ਮੁੰਡੇ ਆਏ ਗੱਡੀ 'ਚ, ਕਹਿੰਦੇ ਸਾਨੂੰ ਕਿਰਾਏ ਵਾਸਤੇ ਗੱਡੀ ਚਾਹੀਦੀ। ਕਹਿੰਦੇ ਕੋਈ ਨਹੀਂ, ਮਿਲ ਜੂ। ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰ।
ਜਿਹਨੇ ਡੈਥ ਹੋਈ, ਇਹਨਾਂ ਦੇ ਪਰਿਵਾਰ ਚ ਕੌਣ?
ਉਹਨਾਂ ਦਾ ਰਹਿੰਦਾ ਕਿ ਸਾਰੇ ਪਰਿਵਾਰ ਚੋਂ ਆਪਣੇ ਸਾਡੇ ਚੋਂ ਜਿੱਦਾਂ ਇੱਕ ਬੇਟਾ ਵਾ ਸਤਾਰਾਂ ਸਾਲ ਦਾ।
ਤੇ ਉਹਨਾਂ ਦਾ ਬੇਟਾ ਹੀ ਉਹਦੇ ਤੇ।
ਕਮਾਉਣ ਵਾਲਾ ਕੋਈ?
ਕਮਾਉਣ ਵਾਲੇ ਉਹ ਉਹੀ ਆ।
ਕੀ ਕੰਮ ਕਰਦੇ ਸੀ?
ਖੇਤੀਬਾੜੀ ਦਾ, ਇੱਕ ਮੈਡੀਕਲ ਸਟੋਰ ਸੀ, ਖੇਤੀਬਾੜੀ ਦਾ ਕੰਮ ਕਰਦਾ।
ਕਿੰਨੀ ਵਾਰ ਸਰਪੰਚ ਬਣੇ ਸੀ ਉਸ ਬਾਰੇ?
ਚੌਥੀ ਵਾਰ। ਐਰਕਾਂ ਤੇ ਉਹ ਐ- ਐ- ਐਸੀ ਸੀ, ਪਰ ਉਹ ਇਹਨਾਂ ਨੇ ਚਲੋ ਬਣਾਈ ਬਣਾਈ, ਉਹ ਉਹ ਵੀ ਕੰਮ ਕੁਮ ਕਰਦੇ।
ਪਹਿਲਾਂ ਵੀ ਕੋਈ ਹਮਲਾ ਹੋਇਆ ਇਹਨਾਂ ਤੇ?
ਪਹਿਲਾਂ ਵੀ ਥੋੜਾ ਸਮਾਂ ਪਹਿਲਾਂ ਵੀ ਹੋਇਆ, ਉਹ 'ਚ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ, ਕੀ ਨਾਮ ਹੈ ਜੀ?
ਭਾਜੀ, ਕੀ ਨਾਮ ਤੁਹਾਡਾ?
ਨਰਿੰਦਰ ਸਿੰਘ ਨਾਂ ਜੀ ਮੇਰਾ, ਪਿੰਡ ਚੀਮਾ ਖੁੱਡੀ।
ਇਹ ਕਿਹੜੇ ਪਿੰਡ ਦਾ ਜਿਹੜਾ ਇਹ?
ਇਹ ਚੀਮਾ ਖੁੱਡੀ ਤੋਂ।
ਕੀ ਕਰਨਾ ਹੈ?
ਇਹਦੀ ਅਹ, ਮੌਜੂਦਾ ਅਹ, ਚਾਰ ਵਾਰੀ ਦੇ ਸਰਪੰਚ ਆ ਪਿਛਲੀ ਤਾਂ ਐਰਕਾ ਟਰਮ ਹੈ, ਐਸਸੀ ਟਰਮ ਹੀ, ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ, ਸੰਮਤੀ ਮੈਂਬਰ ਵੀ ਪਿਛਲੀ ਵਾਰੀ ਦੇ। ਇਹ ਪਿੰਡ 'ਚ ਦੋ ਤਿੰਨ ਵਾਰੀ ਅੱਗੇ ਵੀ ਇਹਨਾਂ ਤੇ ਹਮਲਾ ਹੋਇਆ, ਕੋਈ ਕਾਰਵਾਈ ਨਹੀਂ ਹੋਈ, ਧਮਕੀਆਂ ਮਿਲਦੀਆਂ ਰਹੀਆਂ। ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਵੀ ਧਮਕੀਆਂ ਮਿਲੀਆਂ, ਪਰ ਕੋਈ ਬਹੁਤੀ ਕਾਰਵਾਈ ਨਹੀਂ ਹੋ ਸਕੀ। ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ, ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ, ਕਾਰ ਰੈਂਟ ਤੇ ਲੈਣ ਵਾਸਤੇ ਆਏ। ਜਦੋਂ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਿਖਾਲਣ ਲੱਗੇ ਤੇ ਕਹਿੰਦੇ ਵੀ ਸਾਨੂੰ ਆਰਸੀ ਵਿਖਾ ਲਓ। ਜਦੋਂ ਆਰਸੀ ਵਿਖਾਲਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ, ਦੋ ਜਣੇ ਸੀ, ਇੱਕ ਗੋਲੀ ਮਾਰੀ ਇੱਕ।
ਸਾਰੇ ਇਹਨਾਂ ਦਾ ਨਾਮ ਕੀ ਹੈ?
ਜੁਗਰਾਜ ਸਿੰਘ ਨਾਲ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਚ ਇਹਨਾਂ ਦਾ ਬੇਟਾ ਹੈ, ਇੱਕ ਇਹਨਾਂ ਦੇ ਵਾਈਫ ਹੈ।
ਹਮਲਾਵਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋ ਕੇ ਆਏ ਸੀ?
ਮੋਟਰਸਾਈਕਲ ਤੇ, ਸਵਿਫਟ ਗੱਡੀ, ਸਵਿਫਟ ਗੱਡੀ।
ਸਰ, ਕੋਈ ਸੀਸੀਟੀਵੀ ਵੀਡੀਓ ਤੇ ਲੱਗੀ ਲੱਗੀ?
ਪਿੰਡ ਦੇ ਆਲੇ ਦੁਆਲੇ ਬਹੁਤ ਕੈਮਰੇ ਜੀ, ਹੋ ਜਾਣਗੇ। ਹਾਂ, ਘਰ ਹਾਂ, ਪੁਲਿਸ ਨੂੰ ਕੰਪਲੇਂਟ।
ਦੇਖੋ, ਮੈਂ ਨਾਮ ਦੱਸ ਦਿਓ, ਉਸ ਤੋਂ ਦੱਸ ਦਿਓ।
ਹਾਂਜੀ ਜੀ, doctor Shamsher Singh, civil hospital Batala, as a medical officer ਮੈਂ ਇੱਥੇ ਕੰਮ ਕਰਦਾ ਜੀ। ਹਾਂਜੀ ਜੀ, ਇੱਕ ਪੇਸ਼ੈਂਟ ਜਿਹੜਾ ਗਨ ਸ਼ਾਟ ਆਇਆ, ਉਹਦਾ ਨਾਂ ਜਗਰਾਜ ਸਿੰਘ ਜਾਂ ਸਨ ਆਫ ਮਹਿੰਦਰ ਸਿੰਘ ਤੇ ਪਿੰਡ ਚੱਕ ਖੁੱਦ ਦਾ, ਚੀਮਾ ਖੁੱਡੀ ਦਾ ਰਹਿਣ ਵਾਲਾ ਸੀ। ਠੀਕ ਹੈ, ਬਵੰਜਾ ਸਾਲਾਂ ਦੀ ਉਮਰ ਸੀਗੀ। ਗੋਲੀ ਲੱਗਣ ਨਾਲ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ। ਮਰੀਜ਼ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਵਾ, ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ 'ਚ ਜੀ।
ਸਰ, ਉਮਰ ਕਿੰਨੀ ਹੈ?
ਬਵੰਜਾ ਸਾਲ ਉਮਰ ਜੀ ਮਰੀਜ਼ ਦੀ।
ਪੰਜ ਵਜੇ ਦਸ ਮਿੰਟ।
ਪੰਜ ਵੱਜ ਕੇ ਦਸ ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ।
ਕਿੰਨੀਆਂ ਗੋਲੀਆਂ
ਗੋਲੀ ਇੱਕ ਲੱਗੀ ਦੇ, ਇੱਕ ਗੋਲੀ ਲੱਗੀ ਦੇ ਜੀ। ਹਾਂਜੀ, ਕੱਲ ਉਹਦਾ ਪੋਸਟਮਾਰਟਮ ਹੋਏਗਾ, ਉਸ ਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ, ਉਹ ਤੋਂ ਪਤਾ ਲੱਗੂਗਾ ਸਾਰਾ ਕੁਝ ਕੀ ਚੀਜ਼ ਹੈ।